ਤਰੀਕ ਪਾ ਕੇ ਉਹਨਾਂ ਦੇ ਕੇਸ ਦੇ ਬਾਰੇ ਚ ਉਹ ਵੀ ਮੈਂ ਤੁਹਾਨੂੰ ਜਿਹੜਾ ਦੱਸਿਆ, ਇਹ ਮੈਂ ਤੁਹਾਨੂੰ ਜਿਹੜਾ ਕਹਿਣਾ ਚਾਹੁੰਦਾ ਸੀ।
ਧਾਲੀਵਾਲ ਸਾਹਿਬ, ਮਜੀਠੀਆ ਦਾ ਬਿਆਨ ਆਇਆ ਕਿ ਜਿੱਤ ਹੈ ਪੰਜਾਬ ਦੀ, ਜਿੱਤ ਨਹੀਂ ਹੈ, ਪੰਜਾਬ ਪੁਲਿਸ ਦੀ ਜਿੱਤ ਹੋਈ ਹੈ।
ਧਾਰੀਵਾਲ ਸਾਹਿਬ,
ਪੂਰੇ ਪੰਜਾਬ ਦੇ ਵਿੱਚ ਕਾਫੀ ਧੱਕੇਸ਼ਾਹੀ ਕੀਤੀ ਗਈ ਪੰਜਾਬ ਪੁਲਿਸ ਨੇ।
ਪੰਜਾਬ ਪੁਲਿਸ ਨੂੰ ਵਧਾਈ ਦਿੱਤੀ ਹੈ ਜੀ ਉਹਨਾਂ ਨੇ।
ਕਿਹਨਾਂ ਨੇ?
ਗਨੀਮ ਕੌਰ ਮਜੀਠੀਆ ਨੇ।
ਮਜੀਠੀਆ ਨੇ।
ਮਜੀਠੀਆ ਸਾਹਿਬ ਦੀ ਪਤਨੀ ਨੇ।
ਦੇਖੋ, ਉਹ ਸਾਡੀ ਮਜੀਠੀਆ ਸਾਹਿਬ ਦੀ ਪਤਨੀ ਸਾਡੀ ਭੈਣ ਹੈ, ਛੋਟੀ ਭੈਣ ਹੈ।
ਉਹ ਕਹਿੰਦੇ
14 ਤਰੀਕ ਨੂੰ ਵੋਟਾਂ ਪਈਆਂ। 14 ਤਰੀਕ ਨੂੰ ਮਜੀਠੇ 'ਚ ਜੇ ਕਿਤੇ ਇੱਕ ਵੀ ਬੂਥ ਦੇ ਉੱਤੇ ਗੜਬੜ ਹੋਈ ਹੈ, ਕਿਸੇ ਨੇ ਧੱਕਾ ਕੀਤਾ, ਤਾਂ ਸਾਡੀ ਭੈਣ ਦੱਸੇ ਕਿ ਇਸ ਬੂਥ ਦੇ ਉੱਤੇ ਧੱਕਾ ਹੋਇਆ। ਕਹਿਣ ਦਾ ਨਹੀਂ, ਪ੍ਰੈਕਟੀਕਲ ਦੱਸੇ। 17 ਤਰੀਕ ਨੂੰ ਗਿਣਤੀ ਹੋਈ ਹੈ, ਕਿਸੇ ਮਜੀਠੇ ਦੇ ਬੂਥ ਤੇ ਕਿਤੇ ਗਿਣਤੀ ਦੇ ਵਿੱਚ ਕਾਊਂਟਿੰਗ ਏਜੰਟ ਅੰਦਰ ਬੈਠੇ ਹੋਏ ਉਹਨਾਂ ਦੇ ਕਿਤੇ ਸਰ ਜੇ ਕੋਈ ਧੱਕਾ ਹੋਇਆ ਤਾਂ ਤਾਂ ਹੀ ਹੈ ਨਾ ਭੈਣ ਜੀ ਏਦਾਂ ਵਧਾਈ ਨਾ ਦੇਣ। ਭੈਣ ਜੀ ਹੁਣੀ ਉਹਦਾ ਆਪ ਵਧਾਈਆਂ ਲੈਣ, ਉਹਨਾਂ ਦੀ ਜ਼ਮੀਨ ਖਿਸਕ ਗਈ, ਉਹ ਪੁਲਿਸ ਨੂੰ ਵਧਾਈਆਂ ਨਾ ਦੇਣ। ਉਹ ਆਪਣੇ ਅੰਦਰ ਝਾਤੀ ਮਾਰਨ ਕਿ ਉਹਨਾਂ ਦੇ ਪਤੀ ਨੇ ਲੰਬਾ ਸਮਾਂ ਜੋ ਮਜੀਠੇ ਦੇ ਵਿੱਚ ਕੀਤਾ ਸੀਗਾ, ਉਹਦਾ ਸਿੱਟਾ ਉਹ ਸਭ ਦੇ ਸਾਹਮਣੇ ਆ ਗਿਆ। ਦਹਿਸ਼ਤ ਦੇ ਦਿਨ ਜ਼ਿਆਦਾ ਚਿਰ ਨਹੀਂ ਰਹਿੰਦੇ ਮੇਰੇ ਪਿਆਰੇ ਭੈਣ ਜੀ, ਦਹਿਸ਼ਤ ਦੇ ਦਿਨ ਖਤਮ ਹੋ ਗਏ। ਜਿਹੜਾ ਡਰ ਧਮਕਾ ਕੇ ਮਜੀਠੀਆ ਸਾਹਿਬ ਉੱਥੇ ਪੋਲਿਟਿਕਸ ਕਰਦੇ ਰਹੇ, ਉਹ ਐਤਕਾਂ ਖਤਮ ਹੋ ਗਈ। ਤਾਂ ਲੋਕ ਨਿਕਲ ਕੇ ਬਾਹਰ ਆਏ ਆਪਣੇ ਘਰਾਂ ਚੋਂ, ਲੋਕਾਂ ਨੇ ਆਪਣੀ ਮਰਜ਼ੀ ਦਾ ਵੋਟਾਂ ਪਾਈਆਂ। ਕਿਤੇ ਵੀ ਦੇਖੋ, ਤੁਸੀਂ ਤਾਂ ਅੰਮ੍ਰਿਤਸਰ ਦਾ ਮੀਡੀਆ ਜੇ, ਦੱਸੋ ਮੈਨੂੰ ਫਲਾਣੇ ਬੂਥ ਤੇ ਆ ਗੱਲ ਹੋਈ ਆ, ਦੱਸੋ ਭੈਣ ਜੀ, ਦੇਣ ਸਬੂਤ ਦੇਣਾ, ਕਹਿਣਾ ਥੋੜਾ ਕਿ ਇਹਨੂੰ ਵਧਾਈ ਦਿੰਦੇ ਜੀ, ਇਹਨੂੰ ਵਧਾਈ ਦਿੰਦੇ ਆ। ਇਹ ਤਾਂ ਕੀਕਾ ਦੀ ਵਧਾਈ ਦੇਣੀ ਉਹਨਾਂ ਨੇ। ਆਪਾਂ ਨੂੰ ਪ੍ਰੈਕਟੀਕਲੀ ਦੱਸਣ ਕਿ ਇੱਥੇ ਗੜਬੜ ਹੋ ਗਈ। ਉਹ ਦੱਸੋ ਤੁਸੀਂ ਯਾਰ, ਵੋਟਾਂ ਪਾਈਆਂ, ਅਜਨਾਲੇ 'ਚ ਕਿਤੇ ਗੜਬੜ ਹੋਈ ਹੈ? ਵੋਟਾਂ ਵਾਲੇ ਦਿਨ ਰਾਜਾ ਸਾਹਿਬ 'ਚ ਕੋਈ ਗੜਬੜ ਹੋਈ ਹੈ? ਗਿਣਤੀ 'ਚ ਕਿਤੇ ਰਾਜਾ ਸਾਹਿਬ 'ਚ ਗੜਬੜ ਹੋਈ, ਅਜਨਾਲੇ 'ਚ ਹੋਈ, ਮਜੀਠੀਏ 'ਚ ਹੋਈ, ਜੰਡਿਆਲੇ 'ਚ ਹੋਈ, ਕਿੱਥੇ ਹੋਈ ਆ ਦੱਸੋ ਤੁਸੀਂ? ਪੂਰੇ ਮਾਝੇ ਦੇ ਵਿੱਚ ਕਿਤੇ ਵੀ ਗੜਬੜ ਹੋਈ ਆ ਤਾਂ ਮੈਨੂੰ ਦੱਸੋ। ਪਠਾਨਕੋਟ 'ਚ ਹੋਈ ਕਿਤੇ ਹੋਈ ਹੈ ਦੱਸੋ। ਗੁਰਦਾਸਪੁਰ 'ਚ ਕੋਈ ਗੜਬੜ ਹੋਈ ਕੋਈ? ਤੁਸੀਂ ਦੱਸੋ ਇੱਥੇ ਕਿਤੇ ਗੜਬੜ ਹੋਈ ਜੀ? ਫਲਾਣੇ ਥਾਂ ਤੇ ਗੜਬੜ ਹੋ ਗਈ ਹੈ।
ਉਹ ਕਹਿੰਦੇ ਜੀ ਪਰਚੇ ਪਾ ਪਾ ਕੇ ਪਹਿਲਾਂ ਅਕਾਲੀ ਆਗੂ ਅੰਦਰ ਸੁੱਟਦੇ, ਉਸ ਤੋਂ ਬਾਅਦ ਮੈਦਾਨ ਖਾਲੀ ਹੋ ਗਿਆ ਤੇ ਜਿੱਤ ਆਸਾਨ ਹੋ ਗਈ ਜੀ।
ਕਿਹੜਾ ਬੰਦਾ ਸੁੱਟਿਆ ਅੰਦਰ ਦੱਸੋ? ਮੈਂ ਤਾਂ ਸਾਹਮਣੇ ਜੀ ਆਪਣੀ ਬੜੀ ਕਲੀਅਰ ਗੱਲ ਹੈ। ਕੋਈ ਬੰਦਾ ਦੱਸੋ ਸਾਨੂੰ ਜੀ, ਕਿਹੜਾ ਬੰਦਾ ਅਜਨਾਲੇ ਚੋਂ ਕਿਹੜਾ ਬੰਦਾ ਫੜ ਕੇ ਅੰਦਰ ਸੁੱਟਿਆ, ਰਾਜਸ਼ਾਹੀ ਚੋਂ ਕਿਹੜਾ ਸੁੱਟਿਆ, ਮਜੀਠੇ ਚੋਂ ਕਿਹੜਾ ਸੁੱਟਿਆ, ਬਾਬੇ ਬਕਾਲੇ ਚੋਂ ਕਿਹੜਾ ਸੁੱਟਿਆ, ਜੰਡਿਆਲੇ ਚੋਂ ਕਿਹੜਾ ਸੁੱਟਿਆ, ਸਾਨੂੰ ਦੱਸੋ ਜੀ। ਆਹ ਅਕਾਲੀ ਫਲਾਣਾ ਸਿੰਘ, ਫਲਾਣਾ ਸਿੰਘ, ਫਲਾਣੇ ਪਿੰਡ ਦਾ, ਉਹ ਤੇ ਝੂਠਾ ਕੇਸ ਪਾ ਕੇ ਪੁਲਿਸ ਦੇ ਅੰਦਰ ਕਰਤਾ, ਦੱਸੋ।
ਉਹ ਕਹਿੰਦੇ ਫਾਈਲਾਂ ਨਹੀਂ ਭਰਨ ਦਿੱਤੀਆਂ ਜੀ।
ਮੈਂ ਕਿਹਾ ਜੀ ਦੱਸੋ ਕਿੱਥੇ ਫਾਈਲ ਕਿਹਦੀ ਰੋਕੀ ਹੈ, ਦੱਸੋ। ਮੈਂ ਤਾਂ
ਤਲਵੰਡੀ ਦਸੰਦਾ ਸਿੰਘ ਕੱਥੂ ਨੰਗਲ ਦੇ ਵਿੱਚ ਹੀ ਅਕਾਲੀ ਦਲ ਦਾ ਬੂਥ ਦੀ ਭੰਨਤੋੜ ਕੀਤੀ ਗਈ। ਉਹ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ, ਗਨੀਵ ਕੌਰ ਹੋਰੀ ਵੀ ਇੱਕ ਵੀਡੀਓ ਦੇ ਵਿੱਚ ਜ਼ਿਕਰ ਕਰ ਰਹੇ ਜੀ ਉਸ ਦਾ।
ਦੇਖੋ, ਮੈਂ ਤੁਹਾਨੂੰ ਉਦੋਂ ਇਹ ਗੱਲ ਕਹੀ ਸੀਗੀ ਉਹਨਾਂ ਨੇ ਇੱਕ ਬੂਥ ਦਾ ਜ਼ਿਕਰ ਕਰਤਾ ਸਾਡੀ ਭੈਣ ਜੀ ਨੇ, ਇੱਕ ਇੱਕ ਦਾ ਹੀ ਗੱਲ ਹੈ ਨਾ, ਬਾਕੀ ਰਿਜ਼ਲਟ, ਬਾਕੀ ਜਿਹੜੇ ਬੂਥ ਸੀ, ਮੈਂ ਆਖਿਆ 200 ਬੂਥ ਹੋਊਗਾ ਉਹਨਾਂ ਦੇ ਹਲਕੇ 'ਚ, ਮੈਨੂੰ ਪਤਾ ਨਹੀਂ, ਮੇਰੇ ਹਲਕੇ 214 ਸੀ, ਉੱਥੇ ਵੀ 200 ਦੇ ਲਾਗੇ ਹੋਊਗਾ।
ਹਾਂਜੀ, ਉਹਦਾ ਜ਼ਿਕਰ ਕਰ ਰਹੇ ਹਾਂ। ਹਾਂਜੀ, ਇੱਕ ਦਾ ਕਰ ਰਹੇ ਹਾਂ।
ਬਾਕੀ ਬੂਥ ਦੱਸੋ ਜੀ ਕਿੱਥੇ। ਚਲੋ ਮੰਨ ਲਓ ਮੈਂ ਤੁਹਾਡੀ ਗੱਲ ਮੰਨ ਲੈਂਦਾ ਕਿ ਤਲਵੰਡੀ 'ਚ ਕਿਤੇ ਅਕਾਲੀ ਵਰਕਰ ਜਾਂ ਸਾਡੇ ਵਰਕਰ ਲੜ ਪਏ ਹੋਣਗੇ, ਮੈਂ ਇਹ ਗੱਲ ਮੰਨ ਲੈਂਦਾ, ਕਿਤੇ ਇੱਕ ਅੱਧੇ ਪਿੰਡ 'ਚ ਕੋਈ ਗੜਬੜ ਹੋ ਗਈ ਹੋਊਗੀ, ਪਰ ਸਰ ਬਾਕੀ ਦੱਸੋ। ਤੁਸੀਂ ਏਦਾਂ ਨਾ ਨਾ ਕਰੋ ਯਾਰ, ਇੱਕ ਅੱਧੀ ਨਿੱਕੀ ਗੜਬੜ ਨੂੰ ਏਦਾਂ ਬਣਾ ਦਿਓ ਕਿ ਲਓ ਜੀ ਪੁਲਿਸ ਧੱਕੇਸ਼ਾਹੀ ਕਰਦੀ ਆ ਜੀ, ਫਲਾਣ ਕਰਦੀ ਆ ਜੀ। ਸਰ ਉਹੀ ਪੁਲਿਸ ਆ ਜਿਹੜੀ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ 'ਚ ਕੰਮ ਕਰਦੀ ਰਹੀ ਆ, ਉਹਨਾਂ ਦੇ ਰਾਜ 'ਚ ਜੋ ਕੁਝ ਹੁੰਦਾ ਰਿਹਾ ਪੰਜਾਬ ਨੂੰ ਸਭ ਕੁਝ ਪਤਾ ਹੈ।
ਹੁਣ ਮਜੀਠੀਆ
ਉਹੀ ਪੁਲਿਸ ਆ ਜਿਹੜੀ ਕਾਂਗਰਸ ਦੀ ਅਗਵਾਈ 'ਚ ਕੰਮ ਕਰਦੀ, ਉਹੀ ਪੁਲਿਸ ਸਾਡੀ ਪੁਲਿਸ ਤੇ ਕਾਨੂੰਨ ਦੀ ਹੈ।
ਚੋਣਾਂ ਤੋਂ ਪਹਿਲਾਂ ਅਕਾਲੀ ਕਾਂਗਰਸੀ ਕਹਿੰਦੇ ਸੈਮੀ ਫਾਈਨਲ ਸਾਡਾ ਜੀ ਬਲਾਕ ਸੰਮਤੀ।
ਧਾਲੀਵਾਲ ਸਾਹਿਬ, ਹੁਣ ਕੇਸ ਜਿਹੜਾ ਵਾ BikramMajithia ਵਾਲਾ ਕੇਸ ਲੱਗਦਾ, ਕੇਸ ਦੇ ਵਿੱਚ ਤੁਹਾਨੂੰ ਲੱਗਦਾ ਉਹਨਾਂ ਨੂੰ ਬੇਲ ਜਿਹੜੀ ਆ, ਜਿਸ ਤਰ੍ਹਾਂ 19 ਤਰੀਕ ਪੈ ਗਈ ਆ, ਅੱਗੇ ਵੀ ਬੇਲ ਮਿਲਣ ਦੀ ਸੰਭਾਵਨਾ ਕਿ ਸਰਕਾਰ ਜਿਹੜਾ ਕੇਸ ਪੂਰਾ ਰੱਖਿਆ ਕਿ?
ਦੇਖੋ, ਅਸੀਂ ਆਪਣਾ ਪੱਖ ਪੂਰਾ ਰੱਖਾਂਗੇ ਜਿੱਦਾਂ ਪਹਿਲਾਂ ਹਾਈ ਕੋਰਟ 'ਚ ਰੱਖਿਆ। ਪੰਜਾਬ ਸਰਕਾਰ, ਪੰਜਾਬ ਵਿਜੀਲੈਂਸ ਆਪਣਾ ਪੱਖ ਪੂਰੇ ਮਜ਼ਬੂਤੀ ਦੇ ਨਾਲ ਸੁਪਰੀਮ ਕੋਰਟ 'ਚ ਰੱਖੂ।
ਤੁਸੀਂ ਡੀਏ ਦਾ ਕੇਸ ਮੰਨਦੇ ਜੇ ਕਿ ਡਰੱਗ ਦਾ ਕੇਸ ਮੰਨਦੇ ਜੇ ਉਹਨੂੰ? ਸਰਕਾਰ ਨੇ ਤੇ ਡੀਏ ਦਾ ਕੇਸ ਬਣਾਇਆ ਨਾ, ਉਸ ਤੋਂ ਪਹਿਲਾਂ ਡਰੱਗ ਦਾ ਸੀ। ਤੁਸੀਂ ਕੀ ਕਹਿਣਾ ਚਾਹੁੰਦੇ ਕਿ ਕਿਉਂਕਿ ਲੋਕਾਂ 'ਚ
ਸਰ ਮੈਂ ਦੋਵਾਂ ਦਾ ਬਣਿਆ, ਦੋਵਾਂ ਜੁੜਦੇ ਆ ਆਪਸ 'ਚ।
ਓਕੇ,
ਕਿਸ ਧੰਦੇ ਤੋਂ ਕਿਹੜਾ ਪੈਸਾ ਆਇਆ,
ਪੈਸਾ ਉਹ ਆ ਨਾ,
ਧੰਦਾ ਕਿਹੜਾ ਸੀ, ਸਮਝਦੇ ਕਿ ਨਹੀਂ ਗੱਲ?
ਠੀਕ ਹੈ।
ਧੰਦੇ ਦੀ ਗੱਲ ਕਰ ਰਿਹਾ ਮੈਂ ਕਿ ਧੰਦਾ ਕਿਹੜਾ ਸੀਗਾ। ਇਸ ਕਰਕੇ ਦੋਵੇਂ ਇੱਕ ਗੱਲ ਹੈ, ਉਹਦਾ ਕੋਈ ਵੱਖਰਾ ਨਹੀਂ ਹੈ ਬਹੁਤਾ।
ਧਾਲੀਵਾਲ ਸਾਹਿਬ, ਸੁਖਬੀਰ ਬਾਦਲ ਚੇਤਾਵਨੀ ਦੇ ਕੇ ਗਏ ਜੀ ਡੀਐਸਪੀ ਕਲਿਆਣ ਨੂੰ,
ਅਕਾਲੀ ਕਾਂਗਰਸ ਵੱਲੋਂ ਕਿਹਾ ਗਿਆ ਸੀ ਕਿ ਇਹ ਚੋਣਾਂ ਜਿਹੜੀਆਂ ਨੇ ਸੈਮੀ ਫਾਈਨਲ ਨੇ 27 ਦੀਆਂ।
ਹਾਂਜੀ
ਡੀਐਸਪੀ ਕਲਿਆਣ ਨੂੰ, ਮਜੀਠੇ ਵਾਲੇ ਨੂੰ ਚੇਤਾਵਨੀ ਦੇ ਕੇ ਗਏ ਸੀਗੇ ਸੁਖਬੀਰ ਬਾਦਲ।
ਪੁਲਿਸ ਅਧਿਕਾਰੀਆਂ ਨੂੰ ਧਮਕੀਆਂ ਦਿੱਤੀਆਂ ਜਿਹੜੀਆਂ ਮਜੀਠੀਆ ਨੇ,
ਕਿਵੇਂ ਦੇਖ ਰਹੇ ਹੋ, ਪੁਲਿਸ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ ਸੁਖਬੀਰ ਬਾਦਲ ਵੱਲੋਂ?
ਸਰ, ਸੁਖਬੀਰ ਬਾਦਲ ਜਿਹਨੂੰ ਮਰਜ਼ੀ ਚੇਤਾਵਨੀ ਦੇਈ ਜਾਵੇ, ਸਾਡੀ ਫੋਰਸ ਨੂੰ ਡਰਾਵੇ ਧਮਕਾਵੇ, ਉਹਦੀ ਧਮਕੀ ਕੋਈ ਨਾ ਮੰਨਣ ਵਾਲਾ, ਨਾ ਕੋਈ ਸੁਣਨ ਵਾਲਾ, ਨਾ ਉਹਦੀ ਧਮਕੀ ਦਾ ਕਿਤੇ ਕੋਈ ਅਸਰ ਹੈ। ਉਹ ਮਾਰੀ ਜਾਂਦਾ, ਉੱਦਾਂ ਬੋਲੀ ਜਾਂਦਾ ਜੀ ਅਸੀਂ ਲਿਸਟਾਂ ਬਣਾ ਲਈਆਂ ਜੀ, ਅਸੀਂ ਆਹ ਬਣਾ ਲਿਆ ਜੀ। ਉਹ ਪੰਜ ਵਾਰ ਅੱਗੇ ਤੁਹਾਡੀ ਸਰਕਾਰ ਰਹੀ ਆ, ਨਾ ਕੋਈ ਕੀਤਾ ਨਾ ਕਰਾਇਆ। ਤੁਸੀਂ ਕੀ ਸਮਝਦੇ ਹੋ ਕਿ ਹੁਣ ਵੀ ਤਾਂ ਅਜੇ ਵੀ ਉਹ ਸੁਪਨੇ ਲੈਂਦੇ ਆ?
ਉਹ ਡਾਇਨਾਸੌਰ ਤੇ ਚੜ੍ਹੇ ਜੀ, ਇੱਕ ਵੀਡੀਓ ਵਾਇਰਲ ਹੋ ਰਹੀ,
ਸਰ ਜੀ,
ਡਾਇਨਾਸੌਰ ਵਾਪਸ ਆ ਗਏ।
ਡਾਇਨਾਸੌਰ ਤੇ ਚੜ੍ਹੇ ਜੀ ਹੁਣ ਉਹ ਡਾਇਨਾਸੌਰ ਤੇ ਚੜ੍ਹੇ ਤੁਰੇ ਆ ਰਹੇ ਨਾਲ ਸਾਈਕਲ ਤੇ।
ਕਹਿੰਦੇ ਡਾਇਨਾਸੌਰ ਵਾਪਸ ਆ ਗਏ ਆ।
ਜਿੰਨੇ ਤੁਸੀਂ ਬੰਦੇ ਹੋ, ਤੁਹਾਡੇ ਚੋਂ ਬਹੁਤੇ ਸਾਰੇ ਪੜ੍ਹੇ ਲਿਖੇ ਯੂਨੀਵਰਸਿਟੀਆਂ ਦੇ ਬੰਦੇ ਆ। ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਸਰ, ਤੁਸੀਂ ਇਹਨਾਂ ਦੀਆਂ ਗੱਲਾਂ ਸੁਣਦੇ ਹੋ।
ਮਾਨ ਸਾਹਿਬ ਅੱਗੇ
ਹੋ ਨਾ ਨਾ ਸਰ, ਸਰ ਨਾ ਡਾਇਨਾਸੌਰ ਹੋਣਾ, ਸੁਖਬੀਰ ਬਾਦਲ ਹਾਥੀ ਤੇ ਚੜ੍ਹ ਜੇ, ਉਹ ਚੜ੍ਹਿਆ ਇੱਕ ਬਣਾਈ ਉਹਨਾਂ ਨੇ ਡਾਇਨਾਸੌਰ ਦੇ ਹਾਥੀ ਤੇ ਚੜਾ ਦੇਣ ਉਹਨੂੰ, ਜਾਂ ਰਾਜਸਥਾਨ ਤੋਂ ਕੋਈ ਉੱਚਾ ਊਠ ਲਿਆ ਕੇ ਚੜਾ ਦੇਣ, ਉਹ ਊਠ ਤੇ ਚੜ੍ਹ ਜੇ, ਹਾਥੀ ਤੇ ਚੜ੍ਹ ਜੇ।
ਆਹੋ।
ਸਰ ਅਕਾਲੀ ਦਲ ਨਹੀਂ ਪੰਜਾਬ ਚ ਆਉਂਦਾ, ਉਹ ਜਿੱਥੇ ਮਰਜ਼ੀ ਚੜ੍ਹ ਜੇ ਜੀ।
ਧਾਲੀਵਾਲ ਸਾਹਿਬ, ਇੱਕ
ਧਾਲੀਵਾਲ ਸਾਹਿਬ, ਜਾਖੜ ਜਾਖੜ ਇੱਕ ਮਿੰਟ, ਇੱਕ
ਯਾਰ ਕੀ ਹੋ ਲੈਂਦੋ ਯਾਰ, ਕੀ ਹੋ ਗਿਆ?
ਧਾਲੀਵਾਲ ਸਾਹਿਬ, ਨੂੰ ਲੈ ਕੇ,
ਸੁਨੀਲ ਜਾਖੜ
ਪੁੱਛ ਲਓ ਯਾਰ।
ਇਹ ਕਿਹਦਾ ਵਾਲੀ ਵਾਲੀ
ਗੱਠਜੋੜ ਨੂੰ ਲੈ ਕੇ ਨਰਮ ਜਿਹੜੇ ਸੁਰ ਨਰਮ ਹੋਏ ਨੇ ਦੋਵਾਂ ਧਿਰਾਂ ਦੇ, ਕਿਵੇਂ ਦੇਖਦੇ ਹੋ?
ਗੱਠਜੋੜ ਨੂੰ ਲੈ ਕੇ ਸੁਨੀਲ ਜਾਖੜ।
ਕਿੰਨਾ? ਇੱਕ ਮਿੰਟ ਬਾਦਲ ਸਾਹਿਬ, ਕੀ ਜਵਾਬ?
ਇੱਕ ਇੱਕ।
ਤੁਸੀਂ ਟਾਈਮ ਕੱਢ ਕੇ ਸਾਰਾ ਮੀਡੀਆ ਅੰਮ੍ਰਿਤਸਰ ਤੋਂ ਸਾਥੀ ਆਏ ਹੋ। ਮੈਂ ਤੁਹਾਡੇ ਰਾਹੀਂ ਇਹ ਦੱਸਣਾ ਚਾਹੁੰਦਾ ਸੀਗਾ, ਤੁਸੀਂ ਵੀ ਅੱਜ ਉਹ ਨਿਊਜ਼ ਜਿਹੜੀ ਦੇਖੀ ਹੋਊਗੀ, ਦੇਸ਼ ਦੀ ਮਾਨਯੋਗ ਸੁਪਰੀਮ ਕੋਰਟ ਨੇ ਅਕਾਲੀ ਲੀਡਰ ਬਿਕਰਮਜੀਤ ਸਿੰਘ ਮਜੀਠੀਆ ਦੀ ਜਿਹੜਾ ਉਹਨਾਂ ਨੇ ਬੜੀ ਕਾਹਲੀ ਚ ਪਟੀਸ਼ਨ ਪਾਈ ਸੀਗੀ ਜ਼ਮਾਨਤ ਵਾਸਤੇ, ਉਹ 19 ਜਨਵਰੀ ਦੇ ਉੱਤੇ ਜਿਹੜਾ ਉਹਦਾ ਪਾਤਾ, ਇੱਕ ਵੱਡਾ ਝਟਕਾ ਜਿਹੜਾ ਮਜੀਠੀਆ ਸਾਹਿਬ ਨੂੰ ਲੱਗਾ। ਔਰ 19 ਜਨਵਰੀ ਨੂੰ ਪੰਜਾਬ ਸਰਕਾਰ ਜਿਹੜੀ ਆ ਉਹਦਾ ਸੁਪਰੀਮ ਕੋਰਟ ਦਾ ਜਿਹੜਾ ਪੰਜਾਬ ਸਰਕਾਰ ਦਾ ਨੋਟਿਸ ਜਿਹੜਾ ਆਇਆ, ਉਹਦਾ ਜਵਾਬ ਜਿਹੜਾ ਦਊਗੀ। ਪਰ ਇੱਕ ਵੱਡਾ ਝਟਕਾ ਜਿਹੜਾ ਮਜੀਠੀਆ ਸਾਹਿਬ ਨੂੰ ਲੱਗਾ ਕਿ ਸੁਪਰੀਮ ਕੋਰਟ ਨੇ ਇੱਕਦਮ ਜਿਹੜੀ ਆ ਉਹ ਬੇਲ ਨਹੀਂ ਦਿੱਤੀ ਤੇ ਉਹ 6 ਮਹੀਨੇ ਤੋਂ ਨਾਭਾ ਜੇਲ੍ਹ ਦੇ ਵਿੱਚ ਜਿਹੜਾ ਬੰਦ ਨੇ। ਇਹਨਾਂ ਤੋਂ ਇਹੀ ਲੱਗਦਾ ਕਿ ਜਿਹੜੇ ਸਬੂਤ ਪੰਜਾਬ ਦੀ ਵਿਜੀਲੈਂਸ ਨੇ ਉਹਨਾਂ ਦੇ ਕੇਸ ਦੇ ਵਿੱਚ ਲਾਏ ਆ ਫਾਈਲ ਦੇ ਵਿੱਚ, ਉਹ ਸਬੂਤ ਬੜੇ ਠੋਸ ਆਧਾਰ ਵਾਲੇ ਆ, ਤਾਂ ਹੀ ਸੁਪਰੀਮ ਕੋਰਟ ਨੇ ਇੱਕ ਲੰਮੀ ਡੇਟ ਜਿਹੜੀ ਉਹ ਪਾਈ ਹੈ। ਔਰ ਦੂਜਾ, ਉਹਨਾਂ ਦੇ ਹਲਕੇ ਵਿੱਚ, ਮਜੀਠੇ ਹਲਕੇ ਦੇ ਵਿੱਚ ਬੜਾ ਵੱਡਾ ਉਹਨਾਂ ਨੂੰ ਸਿਆਸੀ ਝਟਕਾ ਵੀ ਲੱਗਾ। ਜਿਹੜੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ, ਜਿਹੜੀਆਂ ਅਕਾਲੀ ਦਲ ਨੇ ਬੜੇ ਜ਼ੋਰ ਨਾਲ ਲੜੀਆਂ ਸੀਗੀਆਂ, ਉਦੋਂ ਛੋਟੇ ਜਿਹੇ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਮਜੀਠੇ ਪ੍ਰਚਾਰ ਕਰਕੇ ਗਏ ਸੀਗੇ ਔਰ ਲੋਕਾਂ ਨੇ ਅਕਾਲੀ ਦਲ ਨੂੰ ਬਹੁਤ ਬੁਰੀ ਤਰ੍ਹਾਂ ਜਿਹੜਾ ਰੱਦ ਕੀਤਾ। 4 ਜ਼ਿਲ੍ਹਾ ਪ੍ਰੀਸ਼ਦ ਸੀਗੇ ਉੱਥੇ, 3 ਜਿਹੜਾ ਉਹ ਆਮ ਆਦਮੀ ਪਾਰਟੀ ਜਿੱਤ ਗਈ, ਇੱਕ ਅਕਾਲੀ ਦਲ ਨੇ ਜਿੱਤੀ। ਔਰ ਜਿਹੜੀਆਂ ਉੱਥੇ ਬਲਾਕ ਸੰਮਤੀਆਂ ਸੀਗੀਆਂ, ਮਜੀਠਾ 1, ਮਜੀਠਾ 2, ਉਹਦੇ ਚ ਵੀ ਇੱਕ ਇੱਕ ਦੋ ਦੋ ਸੀਟਾਂ ਅਕਾਲੀ ਦਲ ਨੂੰ ਆਈਆਂ, ਬਾਕੀ ਸਾਰੀ ਬਹੁਮਤ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਨੂੰ ਆਈ ਹੈ। ਸਾਡੀ ਪਾਰਟੀ ਦੇ ਆਗੂ ਹਲਕਾ ਇੰਚਾਰਜ ਸਰਦਾਰ ਤਲਬੀਰ ਸਿੰਘ ਗਿੱਲ ਦੀ ਅਗਵਾਈ 'ਚ ਆਮ ਆਦਮੀ ਪਾਰਟੀ ਨੇ ਪਿਛਲੇ 50-60 ਸਾਲ ਤੋਂ ਅਕਾਲੀ ਦਲ ਦਾ ਜਿਸ ਹਲਕੇ ਤੇ ਬੜਾ ਲੰਮਾ ਸਮਾਂ ਕਬਜ਼ਾ ਰਿਹਾ, ਉਹ ਕਬਜ਼ਾ ਜਿਹੜਾ ਤੋੜਿਆ। ਸੋ ਕੱਲ੍ਹ ਦੇ ਨਤੀਜਿਆਂ ਨੇ, ਅੱਜ ਸੁਪਰੀਮ ਕੋਰਟ ਨੇ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ ਨੂੰ ਵੱਡਾ ਸਿਆਸੀ ਵੀ ਤੇ ਜਾਤੀ ਵੀ ਇੱਕ ਵੱਡਾ ਝਟਕਾ ਜਿਹੜਾ ਦਿੱਤਾ, ਉਹਨਾਂ ਨੂੰ ਕਾਨੂੰਨੀ ਝਟਕਾ ਵੀ ਮਿਲਿਆ। ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਪਾਰਟੀ ਨੇ ਆਮ ਆਦਮੀ ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ ਜਿੱਥੇ ਬਹੁਤ ਬਿਹਤਰ ਰਿਜ਼ਲਟ ਜਿਹੜੇ ਦਿੱਤੇ ਔਰ ਮਾਝੇ ਦੀ ਧਰਤੀ ਦੇ ਉੱਤੇ ਜਿਹਦੇ 'ਚ ਕਾਂਗਰਸੀਆਂ ਨੂੰ ਬੜਾ ਗਰੂਰ ਸੀਗਾ, ਪ੍ਰਤਾਪ ਬਾਜਵਾ, ਸੁੱਖੀ ਰੰਧਾਵਾ, ਤ੍ਰਿਪਤ ਬਾਜਵਾ, ਬੜੇ ਬੜੇ ਵੱਡੇ ਲੀਡਰ ਮਾਝੇ ਦੇ ਵਿੱਚ ਸੀਗੇ ਔਰ ਮਾਝੇ ਦੇ ਵਿੱਚ ਵੀ ਪਾਰਟੀ ਨੇ ਬਹੁਤ ਹੀ ਸ਼ਾਨਦਾਰ ਪ੍ਰਦਰਸ਼ਨ ਜਿਹੜਾ ਉਹ ਕੀਤਾ। ਮਾਝੇ ਦੇ ਵਿੱਚ ਟੋਟਲ 79 ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਸੀਗੀਆਂ ਔਰ ਅਸੀਂ 58 ਜਿਹੜੀਆਂ ਉਹ ਜਿੱਤੀਆਂ, ਕੁਝ ਜਿਹੜੀਆਂ ਕਾਂਗਰਸ ਨੇ ਜਿੱਤੀਆਂ। ਗੁਰਦਾਸਪੁਰ ਦੇ ਵਿੱਚ 7-8 ਸੀਟਾਂ ਗੁਰਦਾਸਪੁਰ ਦੇ ਵਿੱਚ ਕਾਂਗਰਸ ਨੇ ਖੜੀਆਂ, ਇੱਕ ਉਹਨਾਂ ਨੇ ਅੰਮ੍ਰਿਤਸਰ 'ਚ ਖੜੀ, ਇੱਕ ਉਹਨਾਂ ਨੇ ਤਰਨਤਾਰਨ ਦੇ ਵਿੱਚ ਖੜੀ ਹੈ। ਸੋ ਮਾਝੇ ਦੇ ਵਿੱਚ ਵੀ ਜਿਹਦੇ ਬਾਰੇ ਚ ਉਹਨਾਂ ਨੂੰ ਬਹੁਤ ਭੁਲੇਖਾ ਸੀਗਾ ਕਿ ਸ਼ਾਇਦ ਪਾਰਟੀ ਇੱਥੇ ਕਮਜ਼ੋਰ ਹੈ, ਮਾਝੇ ਦੇ ਲੋਕਾਂ ਨੇ, ਮਾਝੇ ਦੇ ਪਾਰਟੀ ਵਰਕਰਾਂ ਨੇ ਜਿੰਨਾ ਜ਼ਬਰਦਸਤ ਆਮ ਆਦਮੀ ਪਾਰਟੀ ਨੂੰ ਰਿਸਪੌਂਸ ਦਿੱਤਾ, ਉਹ ਤੋਂ ਸਪਸ਼ਟ ਹੈ ਕਿ 27 ਦੀ ਇਲੈਕਸ਼ਨ ਵਿੱਚ ਮਾਝੇ ਦੀਆਂ ਜਿਹੜੀਆਂ ਅਸੈਂਬਲੀ ਦੀਆਂ 24-25 ਸੀਟਾਂ ਨੇ, ਜਿਹੜੀਆਂ ਪਿਛਲੀ ਵਾਰ 16 ਆਈਆਂ ਸੀਗੀਆਂ, ਐਤਕਾਂ ਸਾਨੂੰ ਮਤਲਬ 21-22 ਸੀਟਾਂ ਜਿਹੜੀਆਂ ਮਾਝੇ ਦੇ ਵਿੱਚੋਂ ਮਿਲ ਗਈਆਂ ਔਰ ਮਾਝਾ ਜਿਹੜਾ ਅਹਿਮ ਭੂਮਿਕਾ ਜਿਹੜਾ ਨਿਭਾਊਗਾ ਪੰਜਾਬ ਸਰਕਾਰ ਬਣਾਉਣ ਦੇ ਵਿੱਚ। ਸਾਰੇ ਪੰਜਾਬੀਆਂ ਨੇ ਬੜੀ ਵੱਡੀ ਭੂਮਿਕਾ ਨਿਭਾਉਣੀ ਆ, ਪਰ ਅਸੀਂ ਜਿੱਦਾਂ ਪਿਛਲੀ ਵਾਰ ਆਪਣੀ ਭੂਮਿਕਾ ਨਿਭਾਈ ਸੀਗੀ 16 ਸੀਟਾਂ, ਤਾਂ ਕਿ ਐਤਕਾਂ ਵੀ 21-22 ਸੀ ਜਿਸ ਲੈਵਲ ਦਾ ਉਹ ਸੋਚਦੇ ਸੀਗੇ, ਮਾੜਾ ਪੱਲਾ ਉਹਨਾਂ ਨੂੰ ਰਿਸਪੌਂਸ ਮਿਲਿਆ। ਇਸ ਕਰਕੇ ਆਮ ਆਦਮੀ ਪਾਰਟੀ ਜਿਹੜੀ ਆ 27, ਪਾਰਟੀ ਜਿਹੜੀ ਆ 27 ਦੇ ਵਿੱਚ ਪੰਜਾਬ 'ਚ ਵੀ ਸਰਕਾਰ ਬਣਾਉਣ ਜਾ ਰਹੀ ਹੈ ਔਰ ਮਾਝਾ ਇਹਦੇ ਵਿੱਚ ਆਪਣੀ ਅਹਿਮ ਭੂਮਿਕਾ ਜਿਹੜੀ ਉਹ ਨਿਭਾਊਗਾ। ਮੈਂ ਇਹ ਤੁਹਾਨੂੰ ਕਹਿਣ ਵਾਸਤੇ ਜਿਹੜਾ ਸੱਦਿਆ ਸੀਗਾ ਕਿ ਇੱਕ ਬਹੁਤ ਵੱਡਾ ਮਤਲਬ ਜਿਹੜੀ ਇਹ ਪ੍ਰਾਪਤੀ ਹੈ ਪੋਲੀਟੀਕਲੀ, ਜਿਹੜੇ ਲੋਕ ਕਹੀ ਜਾਂਦੇ ਕਿ ਮਾਝਾ ਕਮਜ਼ੋਰ ਹੈ ਜੀ, ਮਾਝਾ ਇਦਾਂ ਜੀ ਇਦਾਂ, ਇਸ ਇਲੈਕਸ਼ਨ ਨੇ ਦੱਸਤਾ ਕਿ ਮਾਝਾ ਕਮਜ਼ੋਰ ਨਹੀਂ ਹੈ, ਮਾਝਾ ਆਪਣੀ 27 ਦੇ ਵਿੱਚ ਇੱਕ ਵੱਡੀ ਭੂਮਿਕਾ ਨਿਭਾਉਣ ਜਾ ਰਿਹਾ। ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਔਰ ਮੈਂ ਕਹਿਣਾ ਕਿ ਵੀ ਹੋ ਜੂ ਕਿ ਨਹੀਂ ਹੋ ਜੂ।
ਕਹਿੰਦੇ ਆ ਵੀ ਅਸੀਂ ਗੱਲਬਾਤ ਜਿਹੜੀ ਇਹ ਦੇਖ ਰਹੇ ਹਾਂ।
ਕੌਣ ਕੌਣ ਦੇਖਦਾ? ਸੁਨੀਲ ਜਾਖੜ?
ਜਾਖੜ ਨੇ ਵੀ ਕਿਹਾ ਤੇ
ਜਾਖੜ ਸਾਹਿਬ ਤਾਂ ਅਕਾਲੀ ਦਲ ਹੀ ਵਹਿੰਦੇ, ਉਹ ਤਾਂ ਬੀਜੇਪੀ ਵੱਲ ਵਹਿੰਦੇ ਹੀ ਨਹੀਂ। ਉਹਨਾਂ ਨੂੰ ਵੀ ਅਕਾਲੀ ਦਲ ਦੀ ਬੜੀ ਚਿੰਤਾ, ਉਹ ਤੇ ਉਹਦੇ ਵਹਿੰਦੇ ਰਹੇ। ਦੇਖੋ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰਦਾ, ਅਕਾਲੀ ਜਾਂ ਬੀਜੇਪੀ ਇਕੱਠੇ ਹੋ ਜਾਣ ਤਾਂ ਵੀ ਕੋਈ ਫਰਕ ਨਹੀਂ, ਵੱਖ-ਵੱਖ ਹੋ ਜਾਣ ਤਾਂ ਵੀ ਕੋਈ ਫਰਕ ਨਹੀਂ, ਸਰਕਾਰ ਆਮ ਆਦਮੀ ਪਾਰਟੀ ਦੀ ਬਣੂਗੀ।
ਰੀਲਾਂ ਆਈਆਂ ਸਾਰੀਆਂ ਸਾਰੀਆਂ।
ਤੁਸੀਂ ਵੀ ਇੱਥੇ ਤੇ ਮੈਂ ਵੀ ਇੱਥੇ।
ਧਾਲੀਵਾਲ ਸਾਹਿਬ, ਅੱਛਾ।
ਲਾਓ ਲਾਓ।
ਜਾਖੜ ਦਾ ਇੱਕ ਸਰ ਬਿਆਨ ਹੈ ਕਿ ਪੰਜਾਬ ਸਰਕਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਨੂੰ ਲਾਅ ਐਂਡ ਆਰਡਰ ਤੇ ਵੀ ਇਜਲਾਸ ਕਰਾਉਣਾ ਚਾਹੀਦਾ। ਬੇੜਾ ਬੇੜਾ ਗਰਕ ਹੋਇਆ ਕਹਿੰਦੇ ਪੰਜਾਬ ਦਾ ਪੂਰੇ ਲਾਅ ਐਂਡ ਆਰਡਰ ਦਾ, ਜਾਖੜ ਸਾਹਿਬ ਨੇ ਕਿਹਾ।
ਨਹੀਂ, ਜਿਸ ਪਾਰਟੀ ਦੇ ਪ੍ਰਧਾਨ ਰਹੇ, ਜਿਸ ਪਾਰਟੀ ਦੇ ਅੱਜ ਪ੍ਰਧਾਨ ਨੇ ਸਰ, ਉਹਨਾਂ ਨੂੰ ਕਈ ਗੁਣਾ ਬਿਹਤਰ ਹੈ। ਠੀਕ ਹੈ, ਇਹ ਗੱਲ ਅਸੀਂ ਮੰਨਦੇ ਹਾਂ ਕਿ ਗੈਂਗਸਟਰ ਪਾਲ ਗਏ। ਇਹ ਤੁਸੀਂ ਕੱਲ ਪਰਸੋਂ ਪੜ੍ਹਿਆ ਨਾ ਟ੍ਰਿਬਿਊਨ ਦੇ ਵਿੱਚ ਜਿਹੜੀ ਸਟੋਰੀ ਲੱਗੀ ਡਰੱਗ ਵਾਲੀ, ਕਿ 83 84% ਜਿਹੜੇ ਕੇਸਾਂ ਦਾ ਨਿਪਟਾਰਾ ਹੋਇਆ, ਸਜ਼ਾ ਹੋਈ ਬਹੁਤ ਵੱਡੀ, ਉਹ ਕਿਹਨੇ ਕੀਤੀ? ਪੰਜਾਬ ਸਰਕਾਰ ਨੇ ਕੀਤੀ ਹੈ। ਮਜੀਠੀਆ ਉਹਨਾਂ ਨੂੰ ਕਿਹਨੇ ਅੰਦਰ ਕੀਤਾ? ਪੰਜਾਬ ਸਰਕਾਰ ਨੇ ਕੀਤਾ। ਇਹ ਜਿਹੜੇ ਚਾਰ ਗੈਂਗਸਟਰ ਤੁਰੇ ਫਿਰਦੇ ਆ, ਤੁਸੀਂ ਵਕਤ ਆਉਂਦਾ ਜਦੋਂ ਦੇਖੋ ਕੀ ਬਣਦਾ।
ਧਾਲੀਵਾਲ ਸਾਹਿਬ, ਇੱਕ
ਇਹਨਾਂ ਨੂੰ ਅਸੀਂ ਟਿਕਣ ਨਹੀਂ ਦਿੰਦੇ ਪੰਜਾਬ 'ਚ, ਭਾਵੇਂ ਜੋ ਮਰਜ਼ੀ ਹੋ ਜਾਏ।
ਧਾਲੀਵਾਲ ਸਾਹਿਬ, ਕਾਂਗਰਸ ਦੀ ਪੋਜੀਸ਼ਨ ਨੂੰ ਕਿਵੇਂ ਦੇਖਦੇ ਹੋ? ਬਾਈਕਾਟ ਵੀ ਉਹਨਾਂ ਨੇ ਕੀਤਾ ਸੀ, ਪਰ ਜਿੱਥੇ ਲੜੀ ਆ ਉੱਥੇ ਵੀ ਇੱਕ ਇੱਕ ਦੋ ਦੋ ਸੀਟਾਂ ਜਿੱਤੀਆਂ।
ਮੈਂ ਤੁਹਾਨੂੰ ਦੱਸਿਆ ਕਿ ਕੋਈ ਬਾਈਕਾਟ ਨਹੀਂ, ਕਾਂਗਰਸ ਭੱਜ ਗਈ। ਉਹਨਾਂ ਨੂੰ ਪਤਾ ਸੀ ਸਾਨੂੰ ਇੱਥੋਂ ਕੋਈ ਵੋਟ ਨਹੀਂ ਪੈਣੀ, ਉਹ ਭੱਜ ਗਈ। ਜਿੱਥੇ ਉਹਨਾਂ ਨੇ ਲੜ ਕੇ ਵੇਖ ਲਿਆ, ਉੱਥੇ ਜਿਹੜੀ ਉਹਨਾਂ ਦੀ ਹਾਲਤ ਹੋਈ ਹੈ, ਜੰਡਿਆਲੇ ਲੜੀ ਉਹਨਾਂ ਨੇ, ਕੀ ਹਾਲਤ ਹੋਈ ਉੱਥੇ ਦੱਸੋ ਤੁਸੀਂ।
ਮੈਂ ਸਰ, ਕੁਝ ਹਲਕਿਆਂ ਦੇ ਵਿੱਚ ਕਾਂਗਰਸ ਨੇ ਜਿਹੜੀ ਆ ਅਕਾਲੀ ਦਲ ਦੀ ਸਪੋਰਟ ਕੀਤੀ ਆ, ਰਾਜਾ ਸਾਂਸੀ ਲਾ ਲਓ ਜਾਂ ਹੋਰ ਜਿੱਥੇ ਜਿੱਥੇ ਬਾਈਕਾਟ ਕੀਤਾ ਸੀ, ਤੁਹਾਡੇ ਹਲਕੇ ਦੀ ਗੱਲ।
ਉਹਨਾਂ ਨਾਲ ਇਕੱਠੇ ਬੈਠੇ ਬੂਥਾਂ ਤੇ ਕਾਂਗਰਸ ਤੇ ਅਕਾਲੀ। ਵੇਖੋ, ਅਸੀਂ ਤੇ ਕਹਿੰਦੇ ਰਹੇ ਕਿ 50 60 ਸਾਲ ਤੋਂ ਇਕੱਠੇ ਹੀ ਨੇ, ਇਹ ਤਾਂ 5 ਸਾਲ ਉਹਦੇ ਤੇ 5 ਸਾਲ ਉਹਦੇ, ਇਹ ਵੰਡ ਲੈਂਦੇ ਆ। ਐਤਕਾਂ ਵੀ ਲੋਕਾਂ ਨੇ ਵੇਖਿਆ, ਸਭ ਇਕੱਠੇ ਬੈਠੇ, ਮੇਰੇ ਨਾਲੇ ਹਲਕੇ ਸਾਰੇ ਇਕੱਠੇ ਬੈਠੇ, ਰਾਜਸਥਾਨ 'ਚ ਇਕੱਠੇ ਬੈਠੇ ਸੀਗੇ। ਸਮਝੇ ਦੀ ਗੱਲ? ਇਸ ਕਰਕੇ ਅਕਾਲੀ ਕਾਂਗਰਸੀ ਸੱਤਾ ਲਈ 5-5 ਸਾਲ ਕਰਦੇ ਰਹੇ ਆ। ਹੁਣ ਉਹ ਤੜਫਦੇ ਆ ਕਿ ਆਮ ਆਦਮੀ ਪਾਰਟੀ ਕਿੱਥੋਂ ਆ ਗਈ ਹੈ। ਹੁਣ ਕੋਸ਼ਿਸ਼ ਕਰਦੇ ਆ ਕਦੀ ਕਹਿੰਦੇ ਬੀਜੇਪੀ ਨਾਲ ਗੱਠਜੋੜ ਕਰ ਲਓ, ਇਹਦੇ ਨਾਲ ਕਰ ਲਓ, ਇਹਦੇ ਨਾਲ ਕਰ ਲਓ। ਇਹ ਜਿੱਥੇ ਮਰਜ਼ੀ ਇਕੱਠੇ ਹੋ ਜਾਣ ਜੀ। ਇਹ ਜਿਹੜਾ ਸੁਣੋ, ਇਹ ਜੋ ਮਰਜ਼ੀ ਕਰ ਲੈਣ, ਇਹ ਸਿਆਸੀ ਤੌਰ ਤੇ ਨਕਾਰੇ ਹੋਏ ਲੋਕ ਆ, ਰੱਦ ਕੀਤੇ ਹੋਏ ਲੋਕ ਨੇ।
ਧਾਲੀਵਾਲ ਸਾਹਿਬ,
ਇਹ ਕੀ ਕਹਿੰਦੇ ਨੇ, ਜਿੱਦਾਂ ਕਹਿੰਦੇ ਨੇ ਕਬਾੜ ਦਾ ਮਾਲ ਆ, ਇਹ ਉਹ ਨੇ। ਇਹ ਕਰਕੇ ਇਹਨਾਂ ਤੇ ਲੋਕ ਕੋਈ ਯਕੀਨ ਨਹੀਂ ਕਰਨ ਨੂੰ ਤਿਆਰ, ਭਾਵੇਂ ਜੋ ਮਰਜ਼ੀ ਕਰ ਲੈਣ।
ਧਾਲੀਵਾਲ ਸਾਹਿਬ, ਇੱਕ ਸੀਐਮ ਭਗਵੰਤ ਮਾਨ ਦਾ ਨਾਮ ਗੈਂਗਸਟਰਵਾਦ ਨਾਲ ਜੋੜਿਆ ਜਾ ਰਿਹਾ ਹੈ, ਜੱਗੂ ਭਗਵਾਨਪੁਰੀਏ ਨਾਲ। ਬੀਤੇ ਦਿਨ ਇੱਕ ਡੋਨੀ ਬੱਲ ਨਾਂ ਦੇ ਗੈਂਗਸਟਰ ਨੇ ਇਲਜ਼ਾਮ ਲਗਾਏ ਨੇ, ਸੁਨੀਲ ਜਾਖੜ ਨੇ ਵੀ ਇਸ ਤੇ ਸਵਾਲ ਚੁੱਕੇ ਨੇ। ਕਿਵੇਂ ਦੇਖ ਰਹੇ ਹੋ, ਜਾਣਬੁੱਝ ਕੇ ਨਾਮ ਜਿਹੜਾ ਜੋੜਿਆ ਜਾ ਰਿਹਾ ਸੀਐਮ ਦਾ?
ਇੱਕ ਬਦਨਾਮ ਗੈਂਗਸਟਰ ਦੇ ਆਖੇ ਕੋਈ ਸੀਐਮ ਦਾ ਨਾਮ ਜੁੜ ਜੂਗਾ? ਇਹ ਕੌਣ ਹੈ ਡੋਨੀ ਬੱਲ ਬੁੱਲ ਜੇ ਕੌਣ ਨੇ? ਤੁਹਾਨੂੰ ਲੱਗਦਾ ਕਿ ਭਗਵੰਤ ਮਾਨ ਗੈਂਗਸਟਰਾਂ ਦੀ ਸਪੋਰਟ ਕਰਦਾ?
ਸੁਨੀਲ ਜਾਖੜ ਸਪੋਰਟ ਕਰ ਰਹੇ ਆ ਜੀ ਇਸ ਬਿਆਨ ਦੀ।
ਸਰ, ਮੈਂ ਤਾਂ ਸੁਨੀਲ ਜਾਖੜ ਦੇ ਵਿਹਲੇ ਦੇ ਕੰਮ ਹੀ ਕੋਈ ਨਹੀਂ। ਉਹਨੂੰ ਦੇਖੋ, ਜਿੰਨੇ ਬਿਆਨ ਦੇਤਾ ਸੁਨੀਲ ਜਾਖੜ ਨੇ, ਉਹਦੀ ਸਪੋਰਟ ਕਰ ਦੇਣੀ, ਉਹਦੇ ਟਵੀਟ ਕਰ ਦਿੰਦਾ ਉਸ ਵੇਲੇ। ਉਹ ਵਿਹਲਾ ਵਿਚਾਰਾ, ਉਹਨੂੰ ਕੋਈ ਕੰਮ ਤੇ ਨਹੀਂ। ਬੀਜੇਪੀ ਕਿਸੇ ਨੂੰ ਪੁੱਛਦੀ ਨਹੀਂ। ਬੀਜੇਪੀ ਦੇ ਕੈਪਟਨ ਨੂੰ ਵਿਹਲਾ ਕਰਕੇ ਬਹਾਤਾ, ਇਹਨਾਂ ਨੂੰ ਵਿਹਲਾ ਕਰਕੇ ਬਹਾਇਆ। ਉਹ ਵਿਹਲੇ ਵਿਚਾਰੇ ਆਪਣਾ ਦਿਲ ਪਰਚਾਵਾ ਕਰਦੇ ਰਹਿੰਦੇ ਸੁਨੀਲ ਜਾਖੜ ਹੋਣੀ।
ਅਕਾਲੀ ਦਲ ਕਾਂਗਰਸ ਕਹਿ ਰਹੀ ਸੀ ਕਿ ਸੈਮੀ ਫਾਈਨਲ ਆ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਵਾਕਈ ਸੈਮੀ ਫਾਈਨਲ ਰਹੀ ਹੈ 27 ਜੀ?
ਸਾਰੋ ਸੈਮੀ ਫਾਈਨਲ ਮੰਨ ਲੈਣ, ਫਾਈਨਲ ਮੰਨ ਲੈਣ, ਪਰ 27 ਚ ਫਾਈਨਲ ਹੋਣ ਜਾ ਰਿਹਾ ਤੇ ਫਾਈਨਲ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ। ਝਾੜੂ ਜਿਹੜਾ ਬਹੁਤ ਵੱਡੀ ਲੀਡ ਨਾਲ ਜਿੱਤੂਗਾ, ਫਾਈਨਲ ਹੀ ਫਾਈਨਲ ਹੈ। ਤੁਸੀਂ ਇਹਦਾ ਫਾਈਨਲ ਕੱਢ ਲਓ, ਇਹਦਾ ਕੱਢ ਲਓ ਤੁਸੀਂ। ਇਲੈਕਸ਼ਨ ਹੋਈ ਆ, ਹਰ ਪਿੰਡ ਦੇ ਵਿੱਚ ਬੂਥ ਲੱਗਾ ਪੰਜਾਬ ਦਾ।
ਕਿਤੇ ਕੁਝ ਥਾਵਾਂ ਤੇ ਹਰੇ ਵੀ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ 79 ਸੀਗੇ, ਅਸੀਂ 58 ਜਿੱਤੇ ਆ। ਮਤਲਬ ਇਹ ਕਿਤੇ ਹਰੇ ਵੀ ਆਦਾ ਕੈਲਕੂਲੇਟ ਕਰ ਲਓ ਵੀ ਸਰਕਾਰ ਕਿਹਦੀ ਆ ਗਈ, ਆਮ ਆਦਮੀ ਪਾਰਟੀ ਦੀ ਆ ਗਈ।
ਧਾਲੀਵਾਲ ਸਾਹਿਬ, ਗੈਂਗਸਟਰਵਾਦ ਖਤਮ ਕਿੱਦਾਂ ਹੋਏਗਾ?
ਬਾਤ ਜਲਦੀ ਹੋ ਜਾਊਗਾ, ਹੋਰ ਕੀ ਕਹਿੰਦੇ?
ਕਿੱਦਾਂ ਹੋਏਗਾ?
ਤਰੀਕ ਦੇ ਦਿਓ ਜੀ।
ਕਿੱਦਾਂ ਹੋ ਜਾ ਅੱਗੇ?
ਤਰੀਕ ਆਂਦੇ ਦੇ ਦਿਓ।
ਖਤਮ।
ਇਹ ਤਰੀਕਾਂ ਦਾ ਕੰਮ ਨਹੀਂ ਹੁੰਦਾ।
ਇਹਨਾਂ ਤਰੀਕ ਦੇ ਦਿਓ।
ਇਹ ਸਭ ਤਰੀਕਾਂ ਦਾ ਕੰਮ ਨਹੀਂ ਹੁੰਦਾ, ਇਹ ਤਰੀਕਾਂ ਵਾਲਾ ਕੰਮ ਨਹੀਂ ਹੈ। ਸਮਝਦੇ ਕਿ ਨਹੀਂ ਗੱਲ? ਜਦੋਂ ਅਸੀਂ ਲੱਗੇ ਆ, ਇਮਾਨਦਾਰੀ ਨਾਲ ਲੱਗੇ ਆ, ਹਰ ਚੀਜ਼ ਲੱਗੇ ਆ। ਦੇਖੋ, ਮੁਹਾਲੀ 'ਚ ਕਤਲ ਹੋਇਆ, ਅਗਲੇ ਦਿਨ ਹੀ ਉਹਦਾ ਜਵਾਬ ਮਿਲ ਗਿਆ। ਜਿੱਥੇ ਵੀ ਹੈ।
2 ਮਹੀਨੇ 27 ਤੋਂ ਧਾਲੀਵਾਲ ਸਾਹਿਬ, 2 ਮਹੀਨਿਆਂ 'ਚ ਤਿੰਨ ਕਤਲ।
ਸਾਡੀ ਮੈਂ ਤੁਹਾਨੂੰ ਇਹ ਗੱਲ ਕਹਿ ਦਿਆਂ, ਉਹਦਾ ਜਵਾਬ ਆ ਰਿਹਾ ਕਿ ਨਹੀਂ ਆ ਰਿਹਾ? ਸਾਡੀ ਫੋਰਸ ਉਹਦਾ ਜਵਾਬ ਦੇ ਰਹੀ ਕਿ ਨਹੀਂ ਦੇ ਰਹੀ?
27 ਤੋਂ ਪਹਿਲਾਂ।
ਅਸੀਂ ਸੁਣੋ ਸੁਣੋ ਸਰ, ਅਸੀਂ ਪਹਿਲਾਂ ਡਰੱਗ ਡੀਲਰ ਨਾਲ ਲੜਾਈ ਲੜੀ ਹੈ, ਹੁਣ ਅਸੀਂ ਗੈਂਗਸਟਰ ਨਾਲ ਲੜਾਈ ਲੜਦੇ। ਇਹ ਲੜਾਈ ਕਦੋਂ ਕੰਪਲੀਟ ਹੋ ਜੇ, ਹੋ ਸਕਦਾ 2 ਮਹੀਨਿਆਂ 'ਚ ਹੋ ਜੇ, 4 ਚ ਹੋ ਜੇ, 6 ਚ ਹੋ ਜੇ। ਇਹ ਜਦੋਂ ਕੰਪਲੀਟ ਹੋ ਗਈ ਤੁਹਾਨੂੰ ਦੱਸ ਦਿਆਂਗੇ, ਕੰਪਲੀਟ ਹੋ ਜੂਗੀ ਇਹ, ਤੁਸੀਂ ਘਬਰਾਓ।
ਧਾਲੀਵਾਲ ਸਾਹਿਬ, ਇੱਕ ਥੋੜਾ ਕਲੀਅਰ ਕਰੋ, ਇੱਕ ਮਿੰਟ, ਇੱਕ ਥੋੜਾ ਕਲੀਅਰ ਕਰੋ, ਕਿਉਂਕਿ ਨਾਮ ਲੱਗ ਰਿਹਾ ਸੀਗਾ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਇਹ ਨਾਮ ਲੱਗ ਰਿਹਾ ਕਿ ਕਤਲ ਬਹੁਤ ਹੋ ਰਹੇ ਨੇ। ਥੋੜਾ ਜਿਹਾ ਸਾਨੂੰ ਇਸ ਬਾਰੇ, ਆਮ ਲੋਕਾਂ ਦੇ ਕਤਲ ਹੋ ਰਹੇ ਨੇ ਜਾਂ ਗੈਂਗਸਟਰਵਾਦ ਆਪਸ ਚ ਲੜ ਰਹੇ ਨੇ, ਥੋੜਾ ਇਹ ਕਲੀਅਰ ਕਰੋ।
ਤੁਸੀਂ ਉਹਦਾ ਸੁਣੀਏ, ਮੈਂ ਵੀ ਸੁਣਿਆ ਉਹਦਾ ਡੋਨੀ ਬੱਲ ਕੇ ਕੌਣ ਆ, ਉਹ ਕੀ ਕਹਿਣ ਡਿਆ।
ਹਾਂ, ਆਪਸ ਚ ਲੜ
ਉਹ ਆਪਸੀ ਲੜਾਈ ਕਰ ਰਹੇ। ਪਹਿਲਾਂ ਅੱਧੇ ਕੁ ਦਿਨਾਂ ਨੇ ਆਪੇ ਮਰ ਜਾਣਾ, ਬਾਕੀ ਜਿਹੜੇ ਰਹਿੰਦੇ ਖੁੰਦੇ ਆ, ਜੇ ਨਹੀਂ ਹਟਣਗੇ ਤੇ ਪੁਲਿਸ ਮਾਰ ਦੂਗੀ। ਇਹਨਾਂ ਦਾ ਅੰਤ ਤੇ ਇਹੀ ਹੋਊ, ਹੋਰ ਕੀ ਹੋਊਗਾ ਇਹਨਾਂ ਦਾ? ਜੇ ਜਿਹੜੇ ਲੋਕਾਂ ਨੂੰ ਮਾਰਦੇ, ਇਹਨਾਂ ਦਾ ਅੰਤ ਇਹੀ ਹੋਊਗਾ।
ਚੇਤਾਵਨੀ ਦਿੰਦੇ ਹੋ ਤੁਸੀਂ ਇਹਨਾਂ ਨੂੰ ਇਹ ਜਿਹੜੇ ਆ ਕੇ?
ਬਿਲਕੁਲ, ਕਈ ਇਹਨਾਂ ਦਿੱਤੀ ਆ। ਚੇਤਾਵਨੀ ਕਈ ਇਹਨਾਂ ਦਿੱਤੀ ਸਰ ਕਿ ਮੁੱਖ ਧਾਰਾ 'ਚ ਆ ਜਾਓ, ਨਹੀਂ ਤੇ ਜੇਲ੍ਹ ਆ, ਤੇ ਜਾਂ ਫਿਰ ਜੇ ਪੁਲਿਸ ਨਾਲ ਮੁਕਾਬਲੇ ਕਰੋਗੇ ਤੇ ਐਂਡ ਆ ਲਾਈਫ ਦਾ।
ਸੀਐਮ ਸਾਹਿਬ ਕਹਿੰਦੇ ਕਿ ਮੈਂ ਇਹਨਾਂ ਨੂੰ ਮਾਵਾਂ ਦੀਆਂ ਗੋਦੀਆਂ 'ਚ ਸੌਣ ਨਹੀਂ ਦੇਵਾਂਗਾ ਜਿਨ੍ਹਾਂ ਨੇ ਮਾਵਾਂ ਦੇ ਪੁੱਤ ਮਾਰੇ ਨੇ। ਕਿਵੇਂ ਦੇਖ ਰਹੇ ਹੋ ਇਹ ਬਿਆਨ?
ਬਿਲਕੁਲ ਸਹੀ ਕਿਹਾ ਸੀਐਮ ਸਾਹਿਬ ਨੇ ਕਿ ਜਦ ਸਾਡੇ ਲੋਕਾਂ ਦੇ ਘਰ ਉਜਾੜ ਕੇ ਉਹ ਕਿੱਦਾਂ ਸੌਂ ਲੈਣਗੇ? ਜਿਹੜਾ ਵੀ ਕਿਸੇ ਦਾ ਘਰ ਉਜਾੜਦਾ ਸਰ, ਉਹਦਾ ਵੀ ਉਜਾੜ ਦਿਆਂਗੇ, ਤੁਸੀਂ ਘਬਰਾਓ ਨਾ ਇੱਕ।
ਠੀਕ ਹੈ ਜੀ।
ਹਾਂ, ਉਹਨਾਂ ਦੀ ਜ਼ਮੀਨ, ਸਿਆਸੀ ਜ਼ਮੀਨ ਜਿਹੜੀ ਹੈ ਮਜੀਠੇ ਚੋਂ ਖਤਮ ਹੋਈ ਔਰ ਸੁਪਰੀਮ ਕੋਰਟ ਨੇ 19 ਤਰੀਕ ਪਾ ਕੇ ਉਹਨਾਂ ਦੇ ਕੇਸ ਦੇ ਬਾਰੇ ਚ ਉਹ ਵੀ ਮੈਂ ਤੁਹਾਨੂੰ ਜਿਹੜਾ ਦੱਸਿਆ, ਇਹ ਮੈਂ ਤੁਹਾਨੂੰ ਜਿਹੜਾ ਕਹਿਣਾ ਚਾਹੁੰਦਾ ਸੀ ਇਹ।
ਧਾਲੀਵਾਲ ਸਾਹਿਬ,
2000 ਆਇਆ ਕਿ ਜਿੱਤ ਹੈ ਪੰਜਾਬ ਦੀ, ਜਿੱਤ ਨਹੀਂ ਹੈ, ਪੰਜਾਬ ਪੁਲਿਸ ਦੀ ਜਿੱਤ ਹੋਈ ਹੈ। ਪੂਰੇ ਪੰਜਾਬ ਦੇ ਵਿੱਚ ਕਾਫੀ ਧੱਕੇਸ਼ਾਹੀ ਕੀਤੀ ਗਈ ਪੰਜਾਬ ਪੁਲਿਸ ਨੇ।
ਪੰਜਾਬ ਪੁਲਿਸ ਨੂੰ ਵਧਾਈ ਦਿੱਤੀ ਹੈ ਜੀ ਉਹਨਾਂ ਨੇ।
ਕਿਹਨਾਂ ਨੇ?
ਗਨੀਮ ਕੌਰ ਮਜੀਠੀਆ ਨੇ।
ਮਜੀਠੀਆ ਸਾਹਿਬ ਦੀ ਪਤਨੀ ਨੇ।
ਦੇਖੋ, ਉਹ ਸਾਡੀ ਮਜੀਠੀਆ ਸਾਹਿਬ ਦੀ ਪਤਨੀ ਸਾਡੀ ਭੈਣ ਹੈ, ਛੋਟੀ ਭੈਣ ਹੈ।
ਉਹ ਕਹਿੰਦੇ
14 ਤਰੀਕ ਨੂੰ ਵੋਟਾਂ ਪਈਆਂ। 14 ਤਰੀਕ ਨੂੰ ਮਜੀਠੇ 'ਚ ਜੇ ਕਿਤੇ ਇੱਕ ਵੀ ਬੂਥ ਦੇ ਉੱਤੇ ਗੜਬੜ ਹੋਈ ਹੈ, ਕਿਸੇ ਨੇ ਧੱਕਾ ਕੀਤਾ, ਤਾਂ ਸਾਡੀ ਭੈਣ ਦੱਸੇ ਕਿ ਇਸ ਬੂਥ ਦੇ ਉੱਤੇ ਧੱਕਾ ਹੋਇਆ। ਕਹਿਣ ਦਾ ਨਹੀਂ, ਪ੍ਰੈਕਟੀਕਲ ਦੱਸੇ। 17 ਤਰੀਕ ਨੂੰ ਗਿਣਤੀ ਹੋਈ ਹੈ, ਕਿਸੇ ਮਜੀਠੇ ਦੇ ਬੂਥ ਤੇ ਕਿਤੇ ਗਿਣਤੀ ਦੇ ਵਿੱਚ ਕਾਊਂਟਿੰਗ ਏਜੰਟ ਅੰਦਰ ਬੈਠੇ ਉਹਨਾਂ ਦੇ ਕਿਤੇ? ਸਰ, ਜੇ ਕੋਈ ਧੱਕਾ ਹੋਇਆ ਤਾਂ ਤਾਂ ਹੀ ਹੈ ਨਾ। ਭੈਣ ਜੀ ਏਦਾਂ ਵਧਾਈ ਨਾ ਦੇਣ, ਭੈਣ ਜੀ ਹੁਣੀ ਉਹਦਾ ਆਪ ਵਧਾਈਆਂ ਲੈਣ। ਉਹਨਾਂ ਦੀ ਜ਼ਮੀਰ ਖਿਸਕ ਗਈ, ਉਹ ਪੁਲਿਸ ਨੂੰ ਵਧਾਈਆਂ ਨਾ ਦੇਣ। ਉਹ ਆਪਣੇ ਅੰਦਰ ਝਾਤੀ ਮਾਰਨ ਕਿ ਉਹਨਾਂ ਦੇ ਪਤੀ ਨੇ ਲੰਬਾ ਸਮਾਂ ਜੋ ਮਜੀਠੇ ਦੇ ਵਿੱਚ ਕੀਤਾ ਸੀਗਾ, ਉਹਦਾ ਸਿੱਟਾ ਉਹ ਸਭ ਦੇ ਸਾਹਮਣੇ ਆ ਗਿਆ। ਦਹਿਸ਼ਤ ਦੇ ਦਿਨ ਜ਼ਿਆਦਾ ਚਿਰ ਨਹੀਂ ਰਹਿੰਦੇ ਮੇਰੇ ਪਿਆਰੇ ਭੈਣ ਜੀ, ਦਹਿਸ਼ਤ ਦੇ ਦਿਨ ਖਤਮ ਹੋ ਗਏ। ਜਿਹੜਾ ਡਰ ਧਮਕਾ ਕੇ ਮਜੀਠੀਆ ਸਾਹਿਬ ਉੱਥੇ ਪੋਲਿਟਿਕਸ ਕਰਦੇ ਰਹੇ, ਉਹ ਐਤਕਾਂ ਖਤਮ ਹੋ ਗਈ, ਤਾਂ ਲੋਕ ਨਿਕਲ ਕੇ ਬਾਹਰ ਆਏ ਆਪਣੇ ਘਰਾਂ ਚੋਂ, ਲੋਕਾਂ ਨੇ ਆਪਣੀ ਮਰਜ਼ੀ ਦਾ ਵੋਟਾਂ ਪਾਈਆਂ। ਕਿਤੇ ਵੀ ਦੇਖੋ, ਤੁਸੀਂ ਤਾਂ ਅੰਮ੍ਰਿਤਸਰ ਦਾ ਮੀਡੀਆ ਜੇ, ਦੱਸੋ ਮੈਨੂੰ ਫਲਾਣੇ ਬੂਥ ਤੇ ਆ ਗੱਲ ਹੋਈ ਆ, ਦੱਸੋ ਭੈਣ ਜੀ, ਦੇਣ ਸਬੂਤ ਦੇਣ ਨਾ, ਕਹਿਣਾ ਥੋੜਾ ਕਿ ਇਹਨੂੰ ਵਧਾਈ ਦਿੰਦੇ ਜੀ, ਇਹਨੂੰ ਵਧਾਈ ਦਿੰਦੇ ਆ, ਇਹ ਤਾਂ ਕੀਕਾ ਦੀ ਵਧਾਈ ਦੇਣੀ ਉਹਨਾਂ ਨੇ। ਆਪਾਂ ਨੂੰ ਪ੍ਰੈਕਟੀਕਲੀ ਦੱਸਣ ਕਿ ਇੱਥੇ ਗੜਬੜ ਹੋ ਗਈ। ਉਹ ਦੱਸੋ ਤੁਸੀਂ ਯਾਰ, ਵੋਟਾਂ ਪਾਈਆਂ, ਅਜਨਾਲੇ 'ਚ ਕਿਤੇ ਗੜਬੜ ਹੋਈ ਹੈ? ਵੋਟਾਂ ਵਾਲੇ ਦਿਨ ਰਾਜਾ ਸਾਹਿਬ 'ਚ ਕੋਈ ਗੜਬੜ ਹੋਈ ਹੈ? ਗਿਣਤੀ 'ਚ ਕਿਤੇ ਰਾਜਾ ਸਾਹਿਬ 'ਚ ਗੜਬੜ ਹੋਈ, ਅਜਨਾਲੇ 'ਚ ਹੋਈ, ਮਜੀਠੀਏ 'ਚ ਹੋਈ, ਜੰਡਿਆਲੇ 'ਚ ਹੋਈ, ਕਿੱਥੇ ਹੋਈ ਆ ਦੱਸੋ ਤੁਸੀਂ? ਪੂਰੇ ਮਾਝੇ ਦੇ ਵਿੱਚ ਕਿਤੇ ਵੀ ਗੜਬੜ ਹੋਈ ਆ ਤਾਂ ਮੈਨੂੰ ਦੱਸੋ। ਪਠਾਨਕੋਟ 'ਚ ਹੋਈ ਕਿਤੇ ਹੋਈ ਹੈ ਦੱਸੋ। ਗੁਰਦਾਸਪੁਰ 'ਚ ਕੋਈ ਗੜਬੜ ਹੋਈ ਕੋਈ? ਤੁਸੀਂ ਦੱਸੋ ਇੱਥੇ ਕਿਤੇ ਗੜਬੜ ਹੋਈ ਜੀ? ਫਲਾਣੇ ਥਾਂ ਤੇ ਗੜਬੜ ਹੋ ਗਈ ਹੈ।
ਉਹ ਕਹਿੰਦੇ ਜੀ ਪਰਚੇ ਪਾ ਪਾ ਕੇ ਪਹਿਲਾਂ ਅਕਾਲੀ ਆਗੂ ਅੰਦਰ ਸੁੱਟਦੇ ਤੇ ਉਸ ਤੋਂ ਬਾਅਦ ਮੈਦਾਨ ਖਾਲੀ ਹੋ ਗਿਆ ਤੇ ਜਿੱਤ ਆਸਾਨ ਹੋ ਗਈ ਜੀ।
ਕਿਹੜਾ ਬੰਦਾ ਸੁੱਟਿਆ ਅੰਦਰ ਦੱਸੋ? ਮੈਂ ਤਾਂ ਸਭ ਨੇ ਜੀ ਆਪਣੀ ਬੜੀ ਕਲੀਅਰ ਗੱਲ ਹੈ, ਕੋਈ ਬੰਦਾ ਦੱਸੋ ਸਾਨੂੰ ਜੀ ਕਿਹੜਾ ਬੰਦਾ ਅਜਨਾਲੇ ਚੋਂ ਕਿਹੜਾ ਬੰਦਾ ਫੜ ਕੇ ਅੰਦਰ ਸੁੱਟਿਆ, ਰਾਜਸ਼ਾਹੀ ਚੋਂ ਕਿਹੜਾ ਸੁੱਟਿਆ, ਮਜੀਠੇ ਚੋਂ ਕਿਹੜਾ ਸੁੱਟਿਆ, ਬਾਬੇ ਬਕਾਲੇ ਚੋਂ ਕਿਹੜਾ ਸੁੱਟਿਆ, ਜੰਡਿਆਲੇ ਚੋਂ ਕਿਹੜਾ ਸੁੱਟਿਆ, ਸਾਨੂੰ ਦੱਸੋ ਜੀ। ਆਹ ਅਕਾਲੀ ਫਲਾਣਾ ਸਿੰਘ, ਫਲਾਣਾ ਸਿੰਘ, ਫਲਾਣੇ ਪਿੰਡ ਦਾ, ਉਹ ਤੇ ਝੂਠਾ ਕੇਸ ਪਾ ਕੇ ਪੁਲਿਸ ਦੇ ਅੰਦਰ ਕਰਤਾ, ਦੱਸੋ।
ਉਹ ਕਹਿੰਦੇ ਫਾਈਲਾਂ ਨਹੀਂ ਭਰਨ ਦਿੱਤੀਆਂ ਜੀ।
ਮੈਂ ਕਿਹਾ ਜੀ ਦੱਸੋ ਕਿੱਥੇ ਫਾਈਲ ਕਿਹਦੀ ਰੋਕੀ ਆ, ਦੱਸੋ। ਮੈਂ ਤਾਂ
ਤਲਵੰਡੀ ਜਸੰਦਾ ਸਿੰਘ ਕੱਥੂ ਨੰਗਲ ਦੇ ਵਿੱਚ ਹੀ ਅਕਾਲੀ ਦਲ ਦਾ ਬੂਥ ਦੀ ਭੰਨਤੋੜ ਕੀਤੀ ਗਈ। ਉਹ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ, ਗਨੀਵ ਕੌਰ ਹੋਰੀ ਵੀ ਇੱਕ ਵੀਡੀਓ ਦੇ ਵਿੱਚ ਜ਼ਿਕਰ ਕਰ ਰਹੇ ਜੀ ਉਸ ਦਾ।
ਦੇਖੋ, ਮੈਂ ਤੁਹਾਨੂੰ ਉਦੋਂ ਇਹ ਗੱਲ ਕਹੀ ਸੀਗੀ, ਉਹਨਾਂ ਨੇ ਇੱਕ ਬੂਥ ਦਾ ਜ਼ਿਕਰ ਕਰਤਾ ਸਾਡੀ ਭੈਣ ਜੀ ਨੇ।
ਹਾਂਜੀ, ਉਹਦਾ ਜ਼ਿਕਰ ਕਰ ਰਹੇ ਜੀ।
ਇੱਕ ਇੱਕ ਦਾ ਹੀ ਗੱਲ ਹੈ ਨਾ?
ਹਾਂਜੀ, ਇੱਕ ਦਾ ਕਰ ਰਹੇ।
ਬਾਕੀ ਰਿਜ਼ਲਟ, ਬਾਕੀ ਜਿਹੜੇ ਬੂਥ ਸੀ, ਮੈਂ ਆਖਿਆ 200 ਬੂਥ ਹੋਊਗਾ ਉਹਨਾਂ ਦੇ ਹਲਕੇ 'ਚ, ਮੈਨੂੰ ਪਤਾ ਨਹੀਂ, ਮੇਰੇ ਹਲਕੇ 214 ਸੀ, ਉੱਥੇ ਵੀ 200 ਦੇ ਲਾਗੇ ਹੋਊਗਾ। ਬਾਕੀ ਬੂਥ ਦੱਸੋ ਜੀ ਕਿੱਥੇ। ਚਲੋ ਮੰਨ ਲਓ ਮੈਂ ਤੁਹਾਡੀ ਗੱਲ ਮੰਨ ਲੈਂਦਾ ਕਿ ਤਲਵੰਡੀ 'ਚ ਕਿਤੇ ਅਕਾਲੀ ਵਰਕਰ ਜਾਂ ਸਾਡੇ ਵਰਕਰ ਲੜ ਪਏ ਹੋਣਗੇ, ਮੈਂ ਇਹ ਗੱਲ ਮੰਨ ਲੈਂਦਾ। ਕਿਤੇ ਇੱਕ ਅੱਧੇ ਪਿੰਡ 'ਚ ਕੋਈ ਗੜਬੜ ਹੋ ਗਈ ਹੋਊਗੀ, ਬਸ ਸਰ ਬਾਕੀ ਦੱਸੋ। ਤੁਸੀਂ ਏਦਾਂ ਨਾ ਨਾ ਕਰੋ ਯਾਰ, ਇੱਕ ਅੱਧੀ ਨਿੱਕੀ ਗੜਬੜ ਨੂੰ ਏਦਾਂ ਬਣਾ ਦਿਓ ਕਿ ਲਓ ਜੀ ਪੁਲਿਸ ਧੱਕੇਸ਼ਾਹੀ ਕਰਦੀ ਆ ਜੀ, ਫਲਾਣ ਕਰਦੀ ਆ ਜੀ। ਸਰ, ਉਹੀ ਪੁਲਿਸ ਹੈ ਜਿਹੜੀ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ 'ਚ ਕੰਮ ਕਰਦੀ ਰਹੀ ਆ। ਉਹਨਾਂ ਦੇ ਰਾਜ 'ਚ ਜੋ ਕੁਝ ਹੁੰਦਾ ਰਿਹਾ, ਪੰਜਾਬ ਨੂੰ ਸਭ ਕੁਝ ਪਤਾ ਹੈ।
ਹੁਣ।
ਉਹੀ ਪੁਲਿਸ ਆ ਜਿਹੜੀ ਕਾਂਗਰਸ ਦੀ ਅਗਵਾਈ 'ਚ ਕੰਮ ਕਰਦੀ, ਉਹੀ ਪੁਲਿਸ ਸਾਡੀ ਪੁਲਿਸ ਤੇ ਕਾਨੂੰਨ ਦੀ ਆ।
ਚੋਣਾਂ ਤੋਂ ਪਹਿਲਾਂ ਅਕਾਲੀ ਕਾਂਗਰਸੀ ਕਹਿੰਦੇ ਸੈਮੀ ਫਾਈਨਲ ਹੈ ਸਾਡਾ ਜੀ ਬਲਾਕ ਸੰਮਤੀ।
ਧਾਲੀਵਾਲ ਸਾਹਿਬ, ਹੁਣ ਕੇਸ ਜਿਹੜਾ ਵਾ ਬਿਕਰਮ ਮਜੀਠੀਆ ਵਾਲਾ ਕੇਸ, ਲੱਗਦਾ ਕੇਸ ਦੇ ਵਿੱਚ ਤੁਹਾਨੂੰ ਲੱਗਦਾ ਉਹਨਾਂ ਨੂੰ ਬੇਲ ਜਿਹੜੀ ਆ, ਜਿਸ ਤਰ੍ਹਾਂ 19 ਤਰੀਕ ਪੈ ਗਈ ਆ, ਅੱਗੇ ਵੀ ਬੇਲ ਮਿਲਣ ਦੀ ਸੰਭਾਵਨਾ ਕਿ ਸਰਕਾਰ ਜਿਹੜਾ ਕੇਸ ਪੂਰਾ ਰੱਖਿਆ ਕਿ?
ਦੇਖੋ, ਅਸੀਂ ਆਪਣਾ ਪੱਖ ਪੂਰਾ ਰੱਖਾਂਗੇ, ਜਿੱਦਾਂ ਪਹਿਲਾਂ ਹਾਈ ਕੋਰਟ 'ਚ ਰੱਖਿਆ। ਪੰਜਾਬ ਸਰਕਾਰ, ਪੰਜਾਬ ਵਿਜੀਲੈਂਸ ਆਪਣਾ ਪੱਖ ਪੂਰੇ ਮਜ਼ਬੂਤੀ ਦੇ ਨਾਲ ਸੁਪਰੀਮ ਕੋਰਟ 'ਚ ਰੱਖੂ।
ਤੁਸੀਂ ਡੀਏ ਦਾ ਕੇਸ ਮੰਨਦੇ ਜੇ ਕਿ ਡਰੱਗ ਦਾ ਕੇਸ ਮੰਨਦੇ ਜੇ ਉਹਨੂੰ? ਸਰਕਾਰ ਨੇ ਤੇ ਡੀਏ ਦਾ ਕੇਸ ਬਣਾਇਆ ਨਾ, ਉਸ ਤੋਂ ਪਹਿਲਾਂ ਡਰੱਗ ਦਾ ਸੀ। ਤੁਸੀਂ ਕੀ ਕਹਿਣਾ ਚਾਹੁੰਦੇ ਕਿ ਕਿਉਂਕਿ ਲੋਕਾਂ 'ਚ
ਸਾਡਾ ਦੋਵਾਂ ਦਾ ਬਣੇ, ਦੋਵਾਂ ਜੁੜਦੇ ਆ ਆਪਸ 'ਚ।
ਓਕੇ,
ਕਿਸ ਧੰਦੇ ਤੋਂ ਕਿਹੜਾ ਪੈਸਾ ਆਇਆ,
ਪੈਸਾ ਉਹ ਆ ਨਾ।
ਧੰਦਾ ਕਿਹੜਾ ਸੀ, ਸਮਝਦੇ ਕਿ ਨਹੀਂ ਗੱਲ?
ਠੀਕ ਹੈ।
ਧੰਦੇ ਦੀ ਗੱਲ ਕਰ ਰਿਹਾ ਮੈਂ ਕਿ ਧੰਦਾ ਕਿਹੜਾ ਸੀਗਾ। ਇਸ ਕਰਕੇ ਦੋਵੇਂ ਇੱਕ ਗੱਲ ਹੈ, ਉਹਦਾ ਕੋਈ ਵੱਖਰਾ ਨਹੀਂ ਹੈ ਬਹੁਤਾ।
ਧਾਲੀਵਾਲ ਸਾਹਿਬ, ਸੁਖਬੀਰ ਬਾਦਲ ਚੇਤਾਵਨੀ ਦੇ ਕੇ ਗਏ ਜੀ ਡੀਐਸਪੀ ਕਲਿਆਣ ਨੂੰ,
ਅਕਾਲੀ ਕਾਂਗਰਸ ਵੱਲੋਂ ਕਿਹਾ ਗਿਆ ਸੀ ਕਿ ਇਹ ਚੋਣਾਂ ਜਿਹੜੀਆਂ ਨੇ ਸੈਮੀ ਫਾਈਨਲ ਨੇ 27 ਦੀਆਂ।
ਹਾਂਜੀ
ਡੀਐਸਪੀ ਕਲਿਆਣ ਨੂੰ, ਮਜੀਠੀਆ ਵਾਲੇ ਨੂੰ ਚੇਤਾਵਨੀ ਦੇ ਕੇ ਗਏ ਸੀਗੇ ਸੁਖਬੀਰ ਬਾਦਲ, ਕਿਵੇਂ ਦੇਖ ਰਹੇ ਹੋ ਪੁਲਿਸ
ਪੁਲਿਸ ਅਧਿਕਾਰੀਆਂ ਨੂੰ ਧਮਕੀਆਂ ਦਿੱਤੀਆਂ ਜਿਹੜੀਆਂ ਮਜੀਠੀਆ ਨੇ।
ਸਰ, ਸੁਖਬੀਰ ਬਾਦਲ ਜਿਹਨੂੰ ਮਰਜ਼ੀ ਚੇਤਾਵਨੀ ਦੇਈ ਜਾਵੇ, ਸਾਡੀ ਫੋਰਸ ਨੂੰ ਡਰਾਵੇ ਧਮਕਾਵੇ, ਉਹਦੀ ਧਮਕੀ ਕੋਈ ਨਾ ਮੰਨਣ ਵਾਲਾ, ਨਾ ਕੋਈ ਸੁਣਨ ਵਾਲਾ, ਨਾ ਉਹਦੀ ਧਮਕੀ ਦਾ ਕਿਤੇ ਕੋਈ ਅਸਰ ਹੈ।
ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ ਸੁਖਬੀਰ ਬਾਦਲ ਵੱਲੋਂ?
ਉਹ ਮਾਰੀ ਜਾਂਦਾ, ਉੱਦਾਂ ਬੋਲੀ ਜਾਂਦਾ ਜੀ, ਅਸੀਂ ਲਿਸਟਾਂ ਬਣਾ ਲਈਆਂ ਜੀ, ਅਸੀਂ ਆਹ ਬਣਾ ਲਿਆ ਜੀ। ਉਹ ਪੰਜ ਵਾਰ ਅੱਗੇ ਤੁਹਾਡੀ ਸਰਕਾਰ ਰਹੀ ਆ, ਨਾ ਕੋਈ ਕੀਤਾ ਨਾ ਕਰਾਇਆ। ਤੁਸੀਂ ਕੀ ਸਮਝਦੇ ਹੋ ਕਿ ਹੁਣ ਵੀ ਤਾਂ ਅਜੇ ਵੀ ਉਹ ਸੁਪਨੇ ਲੈਂਦੇ ਆ?
ਉਹ ਡਾਇਨਾਸੌਰ ਤੇ ਚੜੇ ਜੀ, ਇੱਕ ਵੀਡੀਓ ਵਾਇਰਲ ਹੋ ਰਹੀ
ਕਹਿੰਦੇ ਡਾਇਨਾਸੌਰ ਵਾਪਸ ਆ ਗਏ।
ਸਰ ਜੀ,
ਉਹ ਕਹਿੰਦੇ ਡਾਇਨਾਸੌਰ ਵਾਪਸ ਆ ਗਏ ਆ।
ਡਾਇਨਾਸੌਰ ਤੇ ਚੜੇ ਆ ਜੀ ਉਹ ਡਾਇਨਾਸੌਰ ਤੇ ਚੜੇ ਤੁਰੇ ਆ ਰਹੇ ਨਾਲ
ਜਿੰਨੇ ਤੁਸੀਂ ਬੰਦੇ ਹੋ, ਤੁਹਾਡੇ ਚੋਂ ਬਹੁਤੇ ਸਾਰੇ ਪੜ੍ਹੇ ਲਿਖੇ ਯੂਨੀਵਰਸਿਟੀਆਂ ਦੇ ਬੰਦੇ ਆ। ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਸਰ, ਤੁਸੀਂ ਇਹਨਾਂ ਦੀਆਂ ਗੱਲਾਂ ਸੁਣਦੇ ਹੋ।
ਮਾਨ ਸਾਹਿਬ ਅੱਗੇ
ਉਹ ਨਾ ਨਾ ਸਰ, ਨਾ ਡਾਇਨਾਸੌਰ ਹੋਣਾ, ਸੁਖਬੀਰ ਬਾਦਲ ਹਾਥੀ ਤੇ ਵੀ ਚੜ੍ਹ ਜੇ, ਉਹ ਚੜ੍ਹਿਆ ਇੱਕ ਬਣਾਈ ਉਹਨਾਂ ਨੇ ਡਾਇਨਾਸੌਰ ਦੇ ਹਾਥੀ ਤੇ ਚੜਾ ਦੇਣ ਉਹਨੂੰ, ਜਾਂ ਰਾਜਸਥਾਨ ਤੋਂ ਕੋਈ ਉੱਚਾ ਊਠ ਲਿਆ ਕੇ ਚੜਾ ਦੇਣ, ਉਹ ਊਠ ਤੇ ਚੜ੍ਹ ਜੇ, ਹਾਥੀ ਤੇ ਚੜ੍ਹ ਜੇ। ਸਰ, ਅਕਾਲੀ ਦਲ ਨਹੀਂ ਪੰਜਾਬ ਚ ਆਉਂਦਾ, ਉਹ ਜਿੱਥੇ ਮਰਜ਼ੀ ਚੜ੍ਹ ਜੇ ਜੀ।
ਧਾਲੀਵਾਲ ਸਾਹਿਬ, ਇੱਕ
ਧਾਲੀਵਾਲ ਸਾਹਿਬ, ਜਾਖੜ, ਇੱਕ ਮਿੰਟ, ਇੱਕ
ਯਾਰ ਪੂਰੀ ਹੋ ਲੈਂਦੋ ਯਾਰ, ਕੀ ਹੋ ਗਿਆ
ਧਾਲੀਵਾਲ ਸਾਹਿਬ, ਗੱਠਜੋੜ ਨੂੰ ਲੈ ਕੇ,
ਸੁਨੀਲ ਜਾਖੜ ਦਾ ਇੱਕ ਬਿਆਨ ਆਇਆ।
ਯਾਰ,
ਪੁੱਛ ਲਓ ਯਾਰ।
ਇਹ ਕਿਹਦਾ ਵਾਲੀ ਵਾਲੀ
ਬੋਲ ਤੇ ਲੈਂਦੋ
ਗੱਠਜੋੜ ਨੂੰ ਲੈ ਕੇ ਨਰਮ ਜਿਹੜੇ ਸੁਰ
ਗੱਠ ਜੋੜ ਤੋਂ ਲੈ ਕੇ ਸੁਨੀਲ ਜਾਖੜ।
ਯਾਰ, ਪੂਰੀ ਹੋ ਲੈਂਦੋ, ਕੀ ਹੱਥ ਤੇ ਬੋਲੀ ਸਾਰਾ ਬੰਦੇ ਬੋਲਣ ਦੇ
ਨਰਮ ਹੋਏ ਨੇ ਦੋਵਾਂ ਧਿਰਾਂ ਦੇ, ਕਿਵੇਂ ਦੇਖਦੇ ਹੋ?
ਕਿੰਨਾ? ਇੱਕ ਮਿੰਟ ਬਾਲਸਾ, ਕੀ ਜਵਾਬ?
ਇੱਕ ਇੱਕ।
ਤੁਸੀਂ ਟਾਈਮ ਕੱਢ ਕੇ ਸਾਰਾ ਮੀਡੀਆ ਅੰਮ੍ਰਿਤਸਰ ਤੋਂ ਸਾਥੀ ਆਏ ਹੋ। ਮੈਂ ਤੁਹਾਡੇ ਰਾਹੀਂ ਇਹ ਦੱਸਣਾ ਚਾਹੁੰਦਾ ਸੀਗਾ, ਤੁਸੀਂ ਵੀ ਅੱਜ ਉਹ ਨਿਊਜ਼ ਜਿਹੜੀ ਦੇਖੀ ਹੋਊਗੀ, ਦੇਸ਼ ਦੀ ਮਾਨਯੋਗ ਸੁਪਰੀਮ ਕੋਰਟ ਨੇ ਅਕਾਲੀ ਲੀਡਰ ਬਿਕਰਮਜੀਤ ਸਿੰਘ ਮਜੀਠੀਆ ਦੀ ਜਿਹੜਾ ਉਹਨਾਂ ਨੇ ਬੜੀ ਕਾਹਲੀ ਚ ਪਟੀਸ਼ਨ ਪਾਈ ਸੀਗੀ ਜ਼ਮਾਨਤ ਵਾਸਤੇ, ਉਹ 19 ਜਨਵਰੀ ਦੇ ਉੱਤੇ ਜਿਹੜਾ ਉਹਦਾ ਪਾਤਾ, ਇੱਕ ਵੱਡਾ ਝਟਕਾ ਜਿਹੜਾ ਮਜੀਠੀਆ ਸਾਹਿਬ ਨੂੰ ਲੱਗਾ। ਔਰ 19 ਜਨਵਰੀ ਨੂੰ ਪੰਜਾਬ ਸਰਕਾਰ ਜਿਹੜੀ ਆ ਉਹਦਾ ਸੁਪਰੀਮ ਕੋਰਟ ਦਾ ਜਿਹੜਾ